ਅੱਜ ਅਸੀਂ ਬਣਾਵਾਂਗੇ ਆਲੂ ਤੇ ਪਨੀਰ ਦੀ ਭੁਰਜੀ, ਬਹੁਤ ਸਵਾਦ ਬਣੇਗੀ ਤੇ ਬਹੁਤ ਟੇਸਟੀ ਬਣੇਗੀ। ਤੇ ਆਲੂ ਤੇ ਪਨੀਰ ਦੀ ਭੁਰਜੀ ਬਣਾਉਣ ਵਾਸਤੇ ਜਿਹੜਾ ਸਮਾਨ ਲਿਆ ਆ, ਉਹ ਤੁਹਾਨੂੰ ਮੈਂ ਵਿਖਾ ਦਿੰਨੀ ਆ। ਇਹ ਦੇਖੋ, ਮੈਂ ਤਿੰਨ ਟਮਾਟਰ ਲਏ ਨੇ, ਦੋ ਹਰੀਆਂ ਮਿਰਚਾਂ ਲਈਆਂ, ਇੱਕ ਆਲੂ ਲਿਆ, ਤਿੰਨ ਪਿਆਜ਼ ਲਏ ਆ ਤੇ ਛੋਟਾ ਜਿਹਾ ਪੀਸ ਮੈਂ ਅਦਰਕ ਦਾ ਲਿਆ ਤੇ ਥੋੜ੍ਹੀਆਂ ਜਿਹੀਆਂ ਕਲੀਆਂ ਮੈਂ ਲਸਣ ਦੀਆਂ ਲਈਆਂ ਨੇ। ਅੱਜ ਵਾਲੀ ਜਿਹੜੀ ਵੀਡੀਓ ਆ, ਇਹ ਇੱਕ ਨਵੇਂ ਤਰੀਕੇ ਦੇ ਨਾਲ ਆਪਾਂ ਜਿਹੜੀ ਸਬਜ਼ੀ ਆ ਇਹਨੂੰ ਤਿਆਰ ਕਰਾਂਗੇ, ਠੀਕ ਹੈ। ਇਹ ਹੁਣ ਹਰੀਆਂ ਮਿਰਚਾਂ ਕੌਲੀ 'ਚ ਪਹਿਲਾਂ ਹੀ ਪਈਆਂ ਹੋਈਆਂ ਸੀ ਤੇ ਇਹਨਾਂ ਦੇ ਵਿੱਚ ਮੈਂ ਟਮਾਟਰ ਵੀ ਦੋਨੋਂ ਰੱਖ ਦਿੱਤੇ ਆ ਤੇ ਇਹ ਤਿੰਨੋਂ, ਸੌਰੀ, ਰੱਖ ਦਿੱਤੇ ਆ। ਹੁਣ ਮੈਂ ਤੁਹਾਨੂੰ ਅੱਜ ਸਬਜ਼ੀ ਬਹੁਤ ਤਰੀਕੇ ਨਾਲ ਬਣਾ ਕੇ ਵਿਖਾਉਣੀ ਆ ਤੇ ਵੀਡੀਓ ਨੂੰ ਤੁਸੀਂ ਪੂਰੀ ਵੇਖਿਆ ਕਰੋ। ਪੂਰੀ ਵੇਖ ਕੇ ਫਿਰ ਸਬਜ਼ੀ ਤਿਆਰ ਕਰਿਆ ਕਰੋ ਆਪਣੇ ਘਰ ਤੇ ਫਿਰ ਬਹੁਤ ਹੀ ਵਧੀਆ ਸਬਜ਼ੀ ਤਿਆਰ ਹੁੰਦੀ ਹੈ ਜੀ। ਇਹ ਅਦਰਕ ਜਿਹੜਾ ਆ, ਇਹਨੂੰ ਲਸਣ ਦੇ ਨਾਲ ਹੀ ਆਪਾਂ ਕੱਟ ਕੇ ਰੱਖ ਲਵਾਂਗੇ। ਅੱਜ ਇੱਕ ਨਵੇਂ ਤਰੀਕੇ ਦੇ ਨਾਲ ਮੈਂ ਸਬਜ਼ੀ, ਬਾਰ-ਬਾਰ ਕਹਿਣ ਡਈ ਆ ਕਿ ਨਵੇਂ ਤਰੀਕੇ ਦੇ ਨਾਲ ਸਬਜ਼ੀ ਜਿਹੜੀ ਆ ਤਿਆਰ ਹੋ ਰਹੀ ਆ। ਤੇ ਤੁਸੀਂ ਜਿਹੜੀ ਵੀਡੀਓ ਆ ਇਹਨੂੰ ਜ਼ਰੂਰ ਵੇਖਿਆ ਕਰੋ, ਪੂਰੀ ਵੇਖਿਆ ਕਰੋ ਵੀਡੀਓ ਨੂੰ। ਪਿਆਜ਼ ਮੈਂ ਚੱਕ ਕੇ ਪਰਾਂ ਕਰ ਦਿੱਤੇ ਆ ਤੇ ਹੁਣ ਆਲੂ ਰਹਿ ਗਿਆ। ਆਲੂ ਨੂੰ ਅਸੀਂ ਪਹਿਲਾਂ ਕੱਦੂਕਸ ਕਰਦੇ ਹਾਂ। ਕੱਦੂਕਸ ਕਰਨ ਵਾਸਤੇ ਵੇਖੋ, ਮੈਂ ਇੱਕੋ ਹੀ ਆਲੂ ਪਾਉਣਾ ਆ, ਜ਼ਿਆਦਾ ਨਹੀਂ ਪਾਉਣਾ। ਤੁਸੀਂ ਜ਼ਿਆਦਾ ਬਣਾਉਣੀ ਆ ਤੇ ਜ਼ਿਆਦਾ ਵੀ ਕਰ ਸਕਦੇ ਹੋ। RIAR FOOD ਚੈਨਲ ਆ ਜੀ ਮੇਰਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ, ਕਿਉਂਕਿ ਜਿਹੜਾ ਵੀਡੀਓ ਬਣਾਉਂਦਾ ਆ ਉਹਦੀ ਦਿਲ ਵਧਾਈ ਹੁੰਦੀ ਆ। ਤੁਹਾਡੇ ਹਿੰਮਤ ਦਓਗੇ ਸਾਨੂੰ ਨਾਲ ਤੇ ਤੁਸੀਂ ਨਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਡਾ ਜਿਹੜਾ ਚੈਨਲ ਆ ਫਿਰ ਚੱਲਦਾ ਆ। ਤੇ ਇਹ ਦੇਖੋ, ਮੈਂ ਕੱਦੂਕਸ ਕਰ ਦਿੱਤਾ ਆਲੂ। ਹੁਣ ਮੈਂ ਇਹਨੂੰ ਇੱਕ ਭਾਂਡੇ ਦੇ ਵਿੱਚ ਪਲਟ ਦੇਵਾਂਗੀ। ਇਹਦੇ ਵਿੱਚ ਮੈਂ ਪਾਣੀ ਪਾ ਕੇ ਇਹਨੂੰ ਮੈਂ ਨਾ ਸਾਫ਼ ਕਰ ਲਵਾਂਗੀ ਆਲੂਆਂ ਨੂੰ, ਯਾਨੀ ਕਿ ਧੋ ਕੇ ਤੇ ਪਾਣੀ ਰੱਖ ਲਵਾਂਗੀ ਪਾ ਕੇ। ਆਹ ਦੇਖੋ, ਹੁਣ ਮੈਂ ਇੱਦਾਂ ਹੀ ਬਸ ਇਹਨਾਂ ਨੂੰ ਸਾਈਡ 'ਤੇ ਕਰ ਦੇਵਾਂਗੀ। ਬਾਕੀ ਜਿਹੜਾ ਆਪਾਂ ਤੜਕਾ ਲਾਉਣ ਵਾਲਾ ਕੰਮ ਆ, ਉਹ ਕਰ ਦਿੰਦੇ ਆ। ਟਮਾਟਰ ਜਿਹੜੇ ਆ, ਉਹ ਮੈਂ ਮਿਕਸੀ ਦੇ ਵਿੱਚ ਕੱਟ ਕੇ ਪਾਵਾਂਗੀ। ਅੱਜ ਕੱਲ੍ਹ ਟਮਾਟਰ ਤੁਹਾਨੂੰ ਪਤਾ ਸੀਜ਼ਨ ਦੇ ਨਹੀਂ ਹੁੰਦੇ, ਇਸ ਤਰ੍ਹਾਂ ਹੀ ਆਉਂਦੇ ਆ। ਕਈ ਟਮਾਟਰ ਕਿਸ ਤਰ੍ਹਾਂ ਦੇ ਨਿਕਲ ਆਉਂਦੇ ਆ, ਕੋਈ ਕਿਸ ਤਰ੍ਹਾਂ ਦੇ ਨਿਕਲ ਆਉਂਦੇ ਆ। ਆਪਣੇ ਵੱਲੋਂ ਤੇ ਸਾਫ਼ ਹੀ ਘਰ ਆਉਂਦੇ ਆ ਟਮਾਟਰ, ਤੇ ਕੋਈ ਟਮਾਟਰ ਵਿੱਚੋਂ ਇਹੋ ਜਿਹੇ ਨਿਕਲ ਆਉਂਦੇ ਕਿ ਪਏ ਪਏ ਵੀ ਟਮਾਟਰ ਜਿਹੜੇ ਆ ਫਰਿੱਜਾਂ ਦੇ ਵਿੱਚ ਅਸੀਂ ਚੀਜ਼ਾਂ ਰੱਖਣੇ ਆ ਤੇ ਉਹ ਫਿਰ ਗੱਲ ਨਹੀਂ ਬਣਦੀ। ਹੁਣ ਇੱਕ ਟਮਾਟਰ ਇਹਨਾਂ ਦੇ ਵਿੱਚੋਂ ਦੇਖ ਲਓ, ਆਪਣੇ ਆਪ ਹੀ ਜਿਹੜਾ ਆ ਸਹੀ ਨਹੀਂ ਨਿਕਲਿਆ ਤੇ ਸਾਈਡ 'ਤੇ ਕਰਨਾ ਪੈ ਗਿਆ।
ਤੇ ਇੱਦਾਂ ਆਪਾਂ ਇਹਦਾ ਪੇਸਟ ਪਹਿਲਾਂ ਬਣਾਵਾਂਗੇ ਟਮਾਟਰਾਂ ਦਾ, ਤੇ ਵਿੱਚੇ ਹੀ ਮੈਂ ਮਿਰਚਾਂ ਵੀ ਪਾ ਦੇਵਾਂਗੀ। ਇਹ ਦੋਨੋਂ ਮਿਰਚਾਂ ਦਾ ਨਾਲ ਪੇਸਟ ਬਣ ਜਾਏਗਾ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਾਂ ਅੱਜ ਜਿਹੜੀ ਸਬਜ਼ੀ ਆ ਤਿਆਰ ਕਰਾਂਗੇ। ਤੇ ਆਹ ਜਿਹੜੇ ਪਿਆਜ਼ ਆ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਇਹਨਾਂ ਦਾ ਪੇਸਟ ਨਹੀਂ ਬਣਾਉਣਾ, ਇਹਨਾਂ ਨੂੰ ਆਪਾਂ ਇੱਦਾਂ ਹੀ ਕੱਟਣਾ ਹੈ। ਪਨੀਰ ਤੇ ਤੁਸੀਂ ਵੀ ਬੜੀ ਵਾਰੀ ਬਣਾਇਆ ਹੋਊਗਾ, ਪਰ ਆਹ ਸਬਜ਼ੀ ਜਿਹੜੀ ਮੈਂ ਬਣਾਈ ਆ, ਇਹ ਵੀ ਤੁਸੀਂ ਖਾ ਕੇ ਦੇਖਿਓ ਤੇ ਬਣਾ ਕੇ ਵੀ ਦੇਖਿਓ, ਤੇ ਫਿਰ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਕਿਸ ਤਰ੍ਹਾਂ ਆਪਾਂ ਜਿਹੜਾ ਤਿਆਰ ਕਰਨਾ ਹੈ। ਤੇ ਹੁਣ ਅਸੀਂ ਪੇਸਟ ਪਹਿਲਾਂ ਤਿਆਰ ਕਰਦੇ ਹਾਂ। ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਟਮਾਟਰਾਂ ਦੇ ਵਿੱਚ, ਇਹਦੇ ਨਾਲ ਪੇਸਟ ਤਿਆਰ ਹੋ ਜਾਊਗਾ। ਇਹ ਦੇਖੋ, ਹੁਣ ਪੇਸਟ ਤਿਆਰ ਹੋ ਗਿਆ ਮਿਕਸੀ ਦਾ। ਤੇ ਪੇਸਟ ਜਿਹੜਾ ਆ ਅਸੀਂ ਇੱਕ ਸਾਈਡ 'ਤੇ ਕਰ ਦੇਵਾਂਗੇ ਹੁਣ। ਤੇ ਬਾਕੀ ਆਪਾਂ ਕੂੰਡੇ ਡੰਡੇ ਦਾ ਵੀ ਅੱਜ ਕੰਮ ਵਿੱਚ ਲਵਾਂਗੇ ਥੋੜ੍ਹਾ ਬਹੁਤਾ। ਇਹ ਕੂੰਡਾ ਡੰਡਾ ਵੀ ਹੈਗਾ ਆ, ਤੇ ਇਹਦੇ ਵਿੱਚ ਅਸੀਂ ਜਿਹੜਾ ਅਦਰਕ ਤੇ ਲਸਣ ਆ, ਇਹ ਪਹਿਲਾਂ ਇਹਦੇ ਵਿੱਚ ਆਪਾਂ ਕੁੱਟ ਕੇ ਤੇ ਇਹਦਾ ਵੀ ਆਪਾਂ ਜਿਹੜਾ ਆ ਚਟਨੀ ਬਣਾ ਲਵਾਂਗੇ। ਚਟਨੀ ਦਾ ਮੇਰਾ ਮਤਲਬ ਕਹਿਣ ਦਾ ਕਿ ਆਪਾਂ ਨਾ ਚਟਨੀ ਵਾਂਗਰ ਇਹਨੂੰ ਕੁੱਟਾਂਗੇ ਤੇ ਬਹੁਤ ਹੀ ਬਰੀਕ ਜਿਹੜਾ ਆ, ਬਹੁਤ ਹੀ ਵਧੀਆ ਜਿਹੜਾ ਆ ਕੁੱਟ ਕੇ ਪਾਵਾਂਗੇ ਤੇ ਟੇਸਟ ਆਊ ਇਹਦਾ। ਮਿਕਸੀ ਦੇ ਨਾਲ ਅਸੀਂ ਅੱਜ ਸਾਰੀਆਂ ਚੀਜ਼ਾਂ ਪੀਹ ਕੇ ਨਹੀਂ ਪਾ ਰਹੇ। ਤੇ ਅਦਰਕ ਦਾ ਤੇ ਲਸਣ ਦਾ ਜਿਹੜਾ ਪੇਸਟ ਆ, ਉਹ ਵੀ ਬਣ ਗਿਆ। ਇਹਨੂੰ ਵੀ ਮੈਂ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੀ। ਵੀਡੀਓ ਵੇਖੋਗੇ ਤੇ ਪਤਾ ਲੱਗ ਜਾਂਦਾ ਸਬਜ਼ੀ ਬਣਾਉਣ ਦਾ। ਜਿਹੜੇ ਨਿੱਕੇ ਬੱਚਿਆਂ ਨੂੰ ਜਾਂ ਵੱਡੇ, ਮਤਲਬ ਜਿਹੜੇ ਜਿੱਦਾਂ ਕੁੜੀਆਂ ਪੜ੍ਹੀਆਂ ਲਿਖੀਆਂ, ਕਈ ਵਾਰੀ ਨਹੀਂ ਕੋਈ ਬਣਾ ਸਕਦਾ, ਤੇ ਬੱਚੇ ਜਿਹੜੇ ਆ ਵੇਖ ਕੇ ਬਣਾ ਲੈਂਦੇ ਨੇ। ਇਹ ਹੁਣ ਪਨੀਰ ਤੁਹਾਨੂੰ ਮੈਂ ਵਿਖਾ ਦਿੱਤਾ ਆ। ਇਹ ਪਨੀਰ ਜਿਹੜਾ ਆ, ਮੈਂ ਪਹਿਲਾਂ ਹੀ ਇਹਨੂੰ ਤੋੜ ਦਿੱਤਾ ਆ, ਛੋਟਾ ਛੋਟਾ ਕਰ ਦਿੱਤਾ ਏ। ਤੇ ਪਨੀਰ ਤੇ ਅੱਜ ਬਣਾਉਂਗੀ ਮੈਂ ਸਬਜ਼ੀ। ਰਿਫਾਇੰਡ ਤੇਲ ਪਾਇਆ ਏ ਅੱਧੀ ਕੜਛੀ। ਤੁਸੀਂ ਬੇਸ਼ੱਕ ਇਹਦੀ ਜਗ੍ਹਾ ਦੇਸੀ ਘਿਓ ਪਾਓ ਤੇ ਭਾਵੇਂ ਤੁਸੀਂ ਸਰ੍ਹੋਂ ਦਾ ਤੇਲ ਪਾਓ, ਤੇ ਜਿਹੜਾ ਤੁਹਾਡਾ ਮਨ ਕਰਦਾ ਉਹ ਤੁਸੀਂ ਪਾ ਸਕਦੇ ਹੋ। ਇੱਕ ਪਾਇਆ ਤੇਜ਼ ਪੱਤਾ ਥੋੜ੍ਹਾ ਛੋਟਾ ਜਿਹਾ। ਤੇ ਹੁਣ ਮੈਂ ਪਾਉਂਗੀ ਇਹਦੇ ਵਿੱਚ ਜੀਰਾ। ਜੀਰਾ ਸਾਬਤ ਪਾਉਂਗੀ ਥੋੜ੍ਹਾ ਜਿਹਾ ਮੈਂ, ਕਿਉਂਕਿ ਇਹਦਾ ਟੇਸਟ ਬਹੁਤ ਵਧੀਆ ਤੇ ਸਬਜ਼ੀ ਵਿੱਚ ਜੀਰਾ ਜਿਹੜਾ ਆ ਬਹੁਤ ਹੀ ਵਧੀਆ ਲੱਗਦਾ ਆ। ਹੁਣ ਮੈਂ ਪਹਿਲਾਂ ਇਹਦੇ ਵਿੱਚ ਨਾ ਪੇਸਟ ਬਣਾਇਆ ਜਿਹੜਾ ਨਾ ਅਦਰਕ ਲਸਣ ਦਾ, ਇਹ ਜ਼ਰੂਰ ਭੁੰਨੂਗੀ, ਕਿਉਂਕਿ ਇਹ ਭੁੱਜਾ ਹੋਏ ਨਾ ਥੋੜ੍ਹਾ ਜਿਹਾ ਤੇ ਇਹ ਬਹੁਤ ਹੀ ਵਧੀਆ ਲੱਗਦਾ ਆ। ਸਾਰੀ ਸਬਜ਼ੀ ਦੇ ਵਿੱਚ ਤੁਸੀਂ ਕਦੀ ਅਜਮਾ ਕੇ ਦੇਖਿਓ, ਪਹਿਲਾਂ ਤੁਸੀਂ ਲਸਣ ਤੇ ਅਦਰਕ ਭੁੰਨੋਗੇ ਤੇ ਬਾਅਦ 'ਚ ਤੁਸੀਂ ਪਿਆਜ਼ ਭੁੰਨੋਗੇ ਤੇ ਸਬਜ਼ੀ ਇੱਕ ਅਲੱਗ ਤਰੀਕੇ ਨਾਲ ਹੀ ਬਣੇਗੀ। ਜੇ ਆਪਾਂ ਪਹਿਲਾਂ ਪਿਆਜ਼ ਭੁੰਨ ਲੈਂਦੇ ਹਾਂ, ਬਾਅਦ ਵਿੱਚ ਆਪਾਂ ਲਸਣ ਤੇ ਅਦਰਕ ਦਾ ਪੇਸਟ ਪਾਉਂਦੇ ਹਾਂ ਨਾ, ਉਹ ਗੱਲ ਉਹੋ ਜਿਹੀ ਬਣਦੀ ਨਹੀਂ ਫਿਰ। ਇਹਨੂੰ ਪਹਿਲਾਂ ਸੇਕ ਲਵਾਉਣਾ ਚਾਹੀਦਾ, ਇੱਕ ਤਾਂ ਲਸਣ ਦੀ ਸਮੈਲ ਚੱਲ ਜਾਂਦੀ ਥੋੜ੍ਹੀ ਜਿਹੀ ਤੇ ਇੱਕ ਉੱਦਾਂ ਵੀ ਵਧੀਆ ਭੁੱਜ ਜਾਂਦਾ ਹੈ, ਟੇਸਟ ਬਣ ਜਾਂਦਾ। ਹੁਣ ਆਪਾਂ ਪਿਆਜ਼ ਵੀ ਪਾ ਤੇ ਆ।
ਪਿਆਜ਼ ਤੇ ਵੈਸੇ ਵੀ ਸਬਜ਼ੀ ਦੇ ਵਿੱਚ ਥੋੜ੍ਹੇ ਕਰੰਚੀ ਕਰੰਚੀ ਜਿਹੇ ਰਹਿਣ, ਥੋੜ੍ਹੇ ਮਤਲਬ ਵਧੀਆ ਰਹਿਣ ਤੇ ਫਿਰ ਇਹ ਟੇਸਟ ਵੀ ਉਹਨਾਂ ਦਾ ਅਲੱਗ ਹੁੰਦਾ ਤੇ ਫਾਇਦਾ ਵੀ ਬੜਾ ਦਿੰਦੇ ਨੇ। ਹੁਣ ਇਸ ਤਰ੍ਹਾਂ ਹੀ ਪਿਆਜ਼ ਜਿਹੜੇ ਥੋੜ੍ਹੇ ਜਿਹੇ ਭੁੰਨ ਲਵਾਂਗੇ ਆਪਾਂ ਪਹਿਲਾਂ। ਨਾਲ ਹੀ ਕੜ੍ਹੀ ਪੱਤਾ ਪਾ ਦੇਵਾਂਗੇ ਥੋੜ੍ਹਾ ਜਿਹਾ, ਧੋ ਕੇ ਰੱਖਿਆ ਹੋਇਆ ਸੀ ਮੈਂ। ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਤੁਸੀਂ ਵੱਡੀਆਂ ਵੀਡੀਓ ਅੱਗੇ ਵੀ ਮੈਂ ਬਹੁਤ ਪਾਈਆਂ ਹੋਈਆਂ ਆ, ਤੁਸੀਂ ਦੇਖਿਆ ਕਰੋ। ਬਹੁਤ ਹੀ ਵਧੀਆ ਜਿਹੜਾ ਚੈਨਲ ਆ, ਬਹੁਤ ਹੀ ਵਧੀਆ ਆ। ਤੁਸੀਂ ਦੇਸੀ ਢੰਗ ਨਾਲ ਚੀਜ਼ਾਂ ਜਿਹੜੀਆਂ ਬਣੀਆਂ ਹੋਈਆਂ, ਆਮ ਰੋਟੀ ਜਦੋਂ ਪਹਿਲਾਂ ਸਾਡੇ ਵੱਡੇ ਜਿਹੜੇ ਤਿਆਰ ਕਰਦੇ ਹੁੰਦੇ ਸੀ, ਉਸ ਤਰ੍ਹਾਂ ਇਹ ਸਾਰਾ ਖਾਣਾ ਜਿਹੜਾ ਮੈਂ ਤਿਆਰ ਕਰਦੀ ਹਾਂ, ਬਿਲਕੁਲ ਉਸ ਤਰ੍ਹਾਂ ਦਾ ਕਰਦੀ ਹਾਂ ਮੈਂ। ਤੁਸੀਂ ਦੇਖਿਆ ਕਰੋ ਵੀਡੀਓ ਨੂੰ। ਇਹ ਆਲੂ ਜਿਹੜੇ ਆ, ਇਹ ਵੀ ਆਪਾਂ ਜਿਹੜੇ ਆ ਇਹਨਾਂ ਨੂੰ ਨਿਚੋੜ ਕੇ ਕੱਢ ਲਵਾਂਗੇ ਪਾਣੀ ਦੇ ਵਿੱਚੋਂ, ਘੁੱਟ ਘੁੱਟ ਕੇ ਨਿਚੋੜਾਂਗੇ ਤੇ ਫਿਰ ਆਪਾਂ ਕੜਾਹੀ ਦੇ ਵਿੱਚ ਪਾਈ ਜਾਵਾਂਗੇ। ਤੇ ਇਹ ਬਹੁਤ ਹੀ ਸਵਾਦ ਬਣਦੀ ਆ ਸਬਜ਼ੀ। ਮੈਂ ਅੱਗੇ ਇੱਕ ਦੋ ਵਾਰ ਬਣਾਈ ਆ ਤੇ ਬਹੁਤ ਹੀ ਵਧੀਆ ਬਣੀ ਸੀ। ਤੇ ਮੈਂ ਆਖਿਆ ਚੱਲ ਆਪਣੇ ਭੈਣ ਭਰਾਵਾਂ ਨੂੰ ਦੱਸਾਂ ਵੀ ਇਹ ਜਿਹੜੀ ਸਬਜ਼ੀ ਆ, ਇਸ ਤਰ੍ਹਾਂ ਵੀ ਬਣਾ ਕੇ ਤੁਸੀਂ ਖਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਮੈਂ ਕੋਈ ਅਜੇ ਨਮਕ ਮਸਾਲਾ ਕੋਈ ਨਹੀਂ ਪਾਇਆ, ਕਿਉਂਕਿ ਮੈਂ ਪਹਿਲਾਂ ਆਲੂ ਥੋੜ੍ਹੇ ਜਿਹੇ ਭੁੰਨ ਲਵਾਂਗੀ, ਬਾਕੀ ਮੈਂ ਫੇਰ ਪਾਵਾਂਗੀ ਮਸਾਲੇ, ਫੇਰ ਪਾਵਾਂਗੀ। ਪਹਿਲਾਂ ਮੈਂ ਥੋੜ੍ਹੇ ਜਿਹੇ ਆਲੂ ਜਿਹੜੇ ਆ ਨਰਮ ਕਰ ਲਵਾਂਗੀ। ਇਹ ਇੱਦਾਂ ਹੀ ਹਿਲਾਈ ਜਾਣੀ ਹੈ ਸਬਜ਼ੀ ਬਾਰ-ਬਾਰ ਤੇ ਇਸੇ ਤਰ੍ਹਾਂ ਹੀ ਇਹ ਬਹੁਤ ਹੀ ਵਧੀਆ ਬਣ ਜਾਣੀ ਆ। ਹੁਣ ਹਲਦੀ ਪਾਈ ਆ ਮੈਂ ਅੱਧਾ ਚਮਚਾ, ਕਾਫੀ ਭੁੱਜ ਗਏ ਆਲੂ ਤੇ ਹੁਣ ਮੈਂ ਨਾ ਹਲਦੀ ਪਾਈ ਏ ਤੇ ਦੇਗੀ ਮਿਰਚ ਵੀ ਪਾਤੀ ਏ, ਕਸ਼ਮੀਰੀ ਮਿਰਚ ਜਿਹਨੂੰ ਕਹਿੰਦੇ ਰੰਗ ਵਾਲੀ, ਥੋੜ੍ਹੀ ਜਿਹੀ ਉਹ ਪਾਤੀ ਆ। ਇਹ ਮੈਂ ਥੋੜ੍ਹਾ ਜਿਹਾ ਜੀਰਾ ਪਾਊਡਰ ਪਾਇਆ ਏ। ਇਹ ਮੈਂ ਧਨੀਆ ਪਾਊਡਰ ਵੀ ਪਾਤਾ ਥੋੜ੍ਹਾ ਜਿਹਾ। ਮਸਾਲੇ ਤੁਸੀਂ ਵੱਧ ਘੱਟ ਆਪਣੀ ਮਰਜ਼ੀ ਨਾਲ ਕਰ ਸਕਦੇ ਜੇ। ਮੈਂ ਤਾਂ ਸਿਰਫ ਤੁਹਾਨੂੰ ਤਰੀਕਾ ਹੀ ਦੱਸਣ ਡਈ ਵੀ ਇਸ ਤਰ੍ਹਾਂ ਕਰਕੇ ਸਬਜ਼ੀ ਬਣਾਇਆ ਕਰੋ। ਮਸਾਲੇ, ਨਮਕ, ਮਿਰਚ ਉਹ ਤੁਸੀਂ ਆਪਣੀ ਮਰਜ਼ੀ ਨਾਲ ਵੀ ਕਰ ਸਕਦੇ ਹੋ ਠਾਂ ਤਾਂ। ਭਾਵੇਂ ਥੋੜ੍ਹੇ ਪਾਓ ਤੇ ਭਾਵੇਂ ਥੋੜ੍ਹੇ ਜਿਹੇ ਵੱਧ ਪਾ ਲਓ ਤੇ ਭਾਵੇਂ ਘੱਟ ਪਾ ਲਓ। ਜਿੰਨੇ ਖਾਂਦੇ ਤੇਜ਼ੀ ਦੇ ਖਾਂਦੇ ਤੇਜ਼ ਪਾ ਲਓ, ਘੱਟ ਖਾਂਦੇ ਹੋ ਤਾਂ ਘੱਟ ਪਾ ਲਓ। ਇਹ ਹੁਣ ਮਸਾਲੇ ਥੋੜ੍ਹੇ ਜਿਹੇ ਜਿਹੜੇ ਆ ਪੱਕ ਰਹੇ ਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਦਾ ਪੇਸਟ ਪਾ ਦੇਵਾਂਗੇ, ਨਾਲ ਹੀ ਮਸਾਲੇ ਵੀ ਇਹਦੇ ਵਧੀਆ ਹੋ ਜਾਣੇ ਨੇ ਤੇ ਨਾਲ ਹੀ ਇਹਦਾ ਟਮਾਟਰ ਦਾ ਜਿਹੜਾ ਪੇਸਟ ਆ ਉਹ ਵੀ ਬਹੁਤ ਵਧੀਆ ਪੱਕ ਜਾਣਾ। ਇਸ ਤਰ੍ਹਾਂ ਸਬਜ਼ੀ ਜਿਹੜੀ ਆ ਬਹੁਤ ਹੀ ਵਧੀਆ ਤਿਆਰ ਹੁੰਦੀ ਆ। ਹੁਣ ਜੋ ਲੱਗੀ ਹੋਈ ਸੀ ਕੜਾਹੀ ਦੇ ਨਾਲ ਉਹ ਸਾਰੀ ਲੱਥ ਜਾਏਗੀ।
ਹੁਣ ਇਹਨੂੰ ਥੋੜ੍ਹੀ ਦੇਰ ਵਾਸਤੇ ਨਾ ਘੱਟ ਗੈਸ ਦੇ ਉੱਤੇ ਬਣਨ ਦੇਵਾਂਗੇ ਪਹਿਲੇ। ਆਪਾਂ ਇਹਦੇ ਵਿੱਚ ਅਜੇ ਪਨੀਰ ਨਹੀਂ ਪਾਉਣਾ, ਇਹਨੂੰ ਆਪਾਂ ਬਣਨ ਦੇਵਾਂਗੇ। ਨਮਕ ਨਹੀਂ ਪਾਇਆ, ਤੁਸੀਂ ਦੇਖ ਸਕਦੇ ਹੋ ਮੈਂ ਹਜੇ ਨਮਕ ਨਹੀਂ ਪਾਇਆ। ਤੇ ਨਮਕ ਮੈਂ ਜਦੋਂ ਪਾਵਾਂਗੀ ਤੇ ਫਿਰ ਤੁਹਾਨੂੰ ਵਿਖਾ ਕੇ ਹੀ ਪਾਵਾਂਗੀ। ਥੋੜ੍ਹਾ ਜਿਹਾ ਸਬਜ਼ੀ ਨੂੰ ਉੱਤੋਂ ਢੱਕ ਦਿੰਦੇ ਹਾਂ। ਬਾਰ-ਬਾਰ ਇਹਨੂੰ ਖੋਲ੍ਹ ਕੇ ਦੇਖ ਕੇ ਤੇ ਫੇਰ ਹੀ ਆਪਾਂ ਜਿਹੜਾ ਆ ਬਾਕੀ ਦਾ ਕੰਮ ਇਹਦਾ ਕਰਾਂਗੇ। ਹੁਣ ਮੈਂ ਥੋੜ੍ਹਾ ਜਿਹਾ ਦੇਖੂੰਗੀ ਪਹਿਲਾਂ ਮੇਰੀ ਸਬਜ਼ੀ ਕਿੱਦਾਂ ਦੀ ਤਿਆਰ ਹੋ ਰਹੀ ਆ। ਇਹ ਦੇਖੋ, ਇਹ ਆਪਣੇ ਆਪ ਹੀ ਜਿਹੜੀ ਤੇਲ ਛੱਡ ਰਹੀ ਆ ਸਬਜ਼ੀ ਤੇ ਵਧੀਆ ਬਣ ਰਹੀ ਆ। ਤੇ ਹੁਣ ਮੈਂ ਨਮਕ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਪਾਤਾ ਸਵਾਦ ਅਨੁਸਾਰ, ਤੁਸੀਂ ਆਪਣੇ ਹਿਸਾਬ ਨਾਲ ਨਮਕ ਜਿਹੜਾ ਆ ਪਾ ਸਕਦੇ ਹੋ। ਤੇ ਹੁਣ ਮੈਂ ਪਨੀਰ ਪਾਵਾਂਗੀ ਇਹਦੇ 'ਚ, ਕਿਉਂਕਿ ਠੰਡ ਵਿੱਚ ਤੁਹਾਨੂੰ ਪਤਾ ਪਨੀਰ ਜਿਹੜਾ ਆ ਠੰਡ ਦੇ ਵਿੱਚ ਥੋੜ੍ਹਾ ਜਿਹਾ ਸਖਤ ਹੋ ਜਾਂਦਾ ਆ। ਪਨੀਰ ਨੂੰ ਵੀ ਥੋੜ੍ਹਾ ਜਿਹਾ ਲਿਕਵਿਡ ਪਾਣੀ ਲੱਗੇਗਾ ਜਾਂ ਮਤਲਬ ਫੁੱਲੇਗਾ ਪਨੀਰ ਤਾਂ ਫਿਰ ਬਹੁਤ ਨਰਮ ਹੋ ਜਾਏਗਾ ਅਤੇ ਵਧੀਆ ਸਬਜ਼ੀ ਬਣੇਗੀ। ਹੁਣ ਮੈਂ ਇਹਨੂੰ ਨਾ ਨਰਮ ਹੋਣ ਵਾਸਤੇ, ਜਿਹੜਾ ਪਨੀਰ ਆ ਇਹਨੂੰ ਨਰਮ ਹੋਣ ਵਾਸਤੇ ਨਾ ਢੱਕ ਦੇਵਾਂਗੀ ਸਬਜ਼ੀ ਨੂੰ। ਫਿਰ ਬਾਰ-ਬਾਰ ਖੋਲ੍ਹ ਕੇ ਦੇਖਾਂਗੀ, ਫਿਰ ਜਦ ਤੱਕ ਪਨੀਰ ਫੁੱਲ ਕੇ ਵਧੀਆ ਹੋ ਜਾਊਗਾ ਫਿਰ ਇਹ ਸਬਜ਼ੀ ਤਿਆਰ ਹੋ ਜਾਏਗੀ। ਤੁਸੀਂ ਤੇਜ਼ੀ ਨਾਲ ਇਹ 'ਚ ਕਾਲੀ ਮਿਰਚ ਵੀ ਪਾ ਸਕਦੇ ਹੋ, ਮੈਂ ਥੋੜ੍ਹੀ ਜਿਹੀ ਘੱਟ ਪਾਈ ਆ ਕਾਲੀ ਮਿਰਚ, ਤੁਸੀਂ ਪਾ ਸਕਦੇ ਜੇ। ਹੁਣ ਦੇਖੋ ਆਪਣੇ ਆਪ ਹੀ ਇਹ ਫੁੱਲ ਕੇ ਪਾਣੀ ਇਹਨੇ ਜਿਹੜਾ ਆ ਆਪਣੇ ਆਪ ਹੀ ਛੱਡ ਦਿੱਤਾ ਆ ਥੋੜ੍ਹਾ ਜਿਹਾ। ਤੇ ਆਹ ਦੇਖੋ, ਕਿਉਂਕਿ ਆਲੂ ਕੱਚੇ ਸੀ ਅਜੇ ਥੋੜ੍ਹੇ ਜਿਹੇ, ਇਸ ਕਰਕੇ ਆਲੂਆਂ ਨੇ ਵੀ ਥੋੜ੍ਹਾ ਜਿਹਾ ਪਾਣੀ ਜਿਹੜਾ ਆ ਉਹ ਛੱਡਿਆ। ਤੇ ਆਹ ਦੇਖੋ ਸਬਜ਼ੀ ਜਿਹੜੀ ਆ, ਇਹ ਪਨੀਰ ਜਿਹੜਾ ਆ ਇਹਦੇ ਵਿੱਚ ਇਹ ਜਿਹੜਾ ਲਿਕਵਿਡ ਪਾਣੀ ਇਹਦੇ 'ਚ ਇਹ ਪਨੀਰ ਦੇ ਜਿਹੜਾ ਉਹਨੇ ਮਤਲਬ ਸੋਖ ਲੈਣਾ ਤੇ ਸਬਜ਼ੀ ਸਾਡੀ ਬਹੁਤ ਟੇਸਟੀ ਬਣ ਜਾਣੀ ਆ। ਤੁਸੀਂ ਦੇਖ ਸਕਦੇ ਹੋ ਬਾਰ-ਬਾਰ ਚੁੱਕ ਕੇ ਇੱਦਾਂ ਦੇਖਾਂਗੇ ਢੱਕਣ ਤੇ ਫਿਰ ਆਪਣੇ ਆਪ ਹੀ ਕਿੱਡੀ ਸੋਹਣੀ ਸਬਜ਼ੀ ਜਿਹੜੀ ਤਿਆਰ ਹੋ ਰਹੀ ਆ। ਪਨੀਰ ਦੀ ਭੁਰਜੀ ਤੁਸੀਂ ਵਾਕਿਆ ਹੀ ਬਹੁਤ ਵਾਰੀ ਖਾਧੀ ਹੋਊਗੀ, ਪਰ ਇਸ ਤਰ੍ਹਾਂ ਮੇਰੇ ਤਰੀਕੇ ਦੇ ਨਾਲ ਵੀ ਇੱਕ ਵਾਰੀ ਬਣਾ ਕੇ ਖਾਓਗੇ ਤੇ ਫਿਰ ਤੁਹਾਨੂੰ ਬਿਲਕੁਲ ਪਤਾ ਲੱਗ ਜਾਣਾ ਵੀ ਵਾਕਈ ਕੋਈ ਚੀਜ਼ ਬਣੀ ਹੋਈ ਆ। ਤੇ ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰਿਆ ਕਰੋ, ਉਹਨਾਂ ਨੂੰ ਵੀ ਪਤਾ ਲੱਗੇ ਕੋਈ ਸਬਜ਼ੀ ਹੈਗੀ ਆ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.